ਨੂੰ ਪਹਿਲੀ ਅ, ਮਾਰਚ ਤੋਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਅ, ਜਿਹੜਾ ਸੀਗਾ ਉਹ ਪੰਜਾਬ ਦੇ ਲੋਕਾਂ ਨਾਲ ਇੱਕ ਹੋਰ ਜਿਹੜੀ ਗਰੰਟੀ ਆ ਉਹ ਪੂਰੀ ਕੀਤੀ ਹੈ ਜੀ, ਕਿ ਆਪਾਂ ਜਿਹੜਾ ਯੁੱਧ ਨਸ਼ੇ ਵਿਰੁੱਧ, ਕਿ ਪੰਜਾਬ ਦਾ ਜਿਹੜਾ ਨਸ਼ਾ ਹੈਗਾ ਉਹਨੂੰ ਜੜ੍ਹੋਂ ਖਤਮ ਕਰਨਾ ਜੀ। ਉਹਦੇ ਵਾਸਤੇ ਜਿਹੜੀ ਅਸੀਂ ਸਾਰੀ ਉਹਨਾਂ ਦੀ ਟੀਮ ਬੈਠੇ ਆ ਜੀ, ਆਪਣੇ ਅ, ਕਟਾਰੀਆ ਸਾਹਿਬ ਜੀ, ਸ- ਸਰਾਰੀ ਜੀ ਔਰ ਭੁੱਲਰ ਸਾਹਿਬ ਤੇ ਦ- ਦਈਆ ਜੀ, ਸਾਰੇ ਜਿੰਨੇ ਸਾਡੇ ਐਮਐਲਏ, ਇਹ ਅਸੀਂ ਪੰਜ ਬੰਦੇ ਉਹਨਾਂ ਦੀ ਟੀਮ ਹੈ ਜੀ, ਜਿਹੜੇ ਫੀਲਡ ਟੀਮ ਕਹਿ ਲਓ ਤੁਸੀਂ, ਜਿਹੜੇ ਫੁੱਟ ਸੋਲਜਰ ਕਹਿ ਲਓ, ਇਨਫੈਂਟਰੀ ਕਹਿ ਲਓ, ਔਰ ਸਾਰੇ ਅਫਸਰ ਸਾਹਿਬਾਨ ਔਰ ਸਾਰਾ ਸਮਾਜ ਦਾ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਔਰ ਇਹਦੇ 'ਚ ਅਸੀਂ ਅ, ਦੋ ਤਿੰਨ ਕੰਮ ਕਰ ਰਹੇ ਹਾਂ ਜੀ। ਇੱਕ ਤਾਂ ਜਿਹੜਾ ਬੰਦਾ ਵੀ ਨਸ਼ਾ ਕਰਦਾ ਹੈ, ਉਹਨੂੰ ਅ, ਦਵਾਈ ਲੈਣ 'ਚ ਕੋਈ ਦਿੱਕਤ ਨਾ ਹੋਵੇ, ਪਹਿਲਾ ਕੰਮ ਸਾਡਾ ਇਹ ਆ। ਦੂਜਾ ਇਹ ਹੈਗਾ ਕਿ ਅਸੀਂ ਜਿਹੜੀ ਆਪਣੀ ਬੈੱਡ ਕਪੈਸਿਟੀ ਆ, ਤੁਹਾਡੇ ਡੇਢ ਸੌ ਸੀ ਸਿਰਫ, ਹੁਣ ਅਸੀਂ ਚਾਰ ਸੌ ਪਚਾਸੀ ਕਰਤੀ ਆ ਜੀ ਵਧਾ ਕੇ ਉਹਨੂੰ। ਹੁਣ ਮੈਂ ਇੱਕ ਹੋ- ਉਹ ਜਿਹੜੇ ਪ੍ਰਾਈਵੇਟ ਹਸਪੀਟਲ ਵੀ ਕੋਆਪਰੇਟ ਕਰ ਰਹੇ ਆ, ਇਹਦੇ ਜਿਹੜੇ ਤੁਹਾਡੇ ਕਾਰਪੋਰੇਟ ਹਸਪੀਟਲ ਹੈ ਜਾਂ ਚੈਰੀਟੇਬਲ ਹਸਪੀਟਲ ਹੈ, ਮੈਂ ਇਸ ਤੋਂ ਬਾਅਦ ਵੀ ਇੱਕ ਦੋ ਹਸਪਤਾਲਾਂ ਨੂੰ ਵਿਜ਼ਿਟ ਕਰ ਰਿਹਾ ਹੈਗਾ। ਤੇ ਉਹਦੇ ਵਿੱਚ ਅਸੀਂ ਅ, ਜਿਹੜਾ ਹੈਗਾ ਉਹਦੇ ਵਿੱਚ ਨਵੀਂ ਜਿਹੜੀ ਅਪਰੋਚ ਹੈ ਉਹ ਹੈਗੀ ਆ ਕਿ ਇੱਕ ਤਾਂ ਜਿਹੜੇ ਬੰਦੇ ਨਸ਼ੇ ਕਰਦੇ ਆ ਉਹਦੇ ਨਾਲ ਦੋ ਤਿੰਨ ਇਸ਼ੂਜ਼ ਆ ਜੀ, ਜਿਵੇਂ ਤੁਹਾਡਾ ਬਾਰਡਰ ਦੇ ਬਹੁਤ ਨੇੜੇ ਆ, ਨਸ਼ਾ ਆਉਂਦਾ ਬਹੁਤ ਹੈ, ਡਰੋਨਸ ਵੀ ਆਉਂਦੀਆਂ, ਡਰੋਨਸ ਘਟੀਆਂ ਹੁਣ ਪਹਿਲਾਂ ਨਾਲੋਂ ਘਟੀਆਂ, ਤੇ ਜੇ ਕੋਈ ਨਸ਼ਾ ਗੇਰ ਵੀ ਜਾਂਦਾ ਜਾਂ ਹਥਿਆਰ ਗੇਰ ਵੀ ਜਾਂਦਾ ਤਾਂ ਹੁਣ ਲੋਕ ਚੱਕਣ ਨਹੀਂ ਜਾਂਦੇ ਕਿ ਹੁਣ ਪੁਲਿਸ ਗਿੱਟੇ ਸੇਕ ਦਿੰਦੀ ਆ। ਇਹ ਇਹ ਇੱਕ ਮਤਲਬ ਪਹਿਲਾਂ ਨਾਲੋਂ ਜੋ ਨਹੀਂ ਸੀ, ਇਹਦੇ ਨਾਲ ਬਹੁਤ ਫਰਕ ਪਿਆ ਜੀ, ਨਸ਼ੇ ਦੀ ਆਮਦ ਘਟੀ ਆ। ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਸਾਡੇ ਜਿਹੜੇ ਲੋਕ ਨਸ਼ਾ ਵੇਚਣ ਵਾਲੇ ਆ ਉਹ ਵੀ ਅੱਗੇ ਨਾਲੋਂ ਜਿਹੜਾ ਹੈਗਾ ਪੁਲਿਸ ਨੇ ਬਹੁਤ ਵਧੀਆ ਕੰਮ ਕਰਕੇ। ਸਾਡਾ ਜਿਹੜਾ ਸਾਰਾ ਦਾ ਚਾਰ ਪੰਜਾਂ ਜਣਿਆਂ ਦਾ ਕੰਮ ਆ ਜਾਂ ਜਿਹੜੀ ਸਾਡੀ ਟੀਮ ਹੈ, ਫੀਲਡ ਟੀਮ ਹੈ, ਸਾਡਾ ਕੰਮ ਹੈ ਕਿ ਜਿਹੜੇ ਬੱਚੇ ਅ, ਟੀਕੇ ਲਾਉਂਦੇ ਆ ਉਹਨਾਂ ਨੂੰ ਪਹਿਲਾਂ ਤਾਂ ਟੀਕਿਆਂ ਤੋਂ ਹਟਾਇਆ ਜਾਵੇ। ਇੱਕ ਨਵੀਂ ਅਸੀਂ ਸ਼ੁਰੂ ਕਰ ਰਹੇ ਹਾਂ ਜੀ, ਲਿਕੁਇਡ ਮੈਥਡੋਨ ਕਹਿੰਦੇ, ਉਹ ਨੱਕ 'ਚ ਪਾਉਂਦੇ ਆ ਦਵਾਈ, ਉਹ ਟੀਕੇ ਜਿੰਨੀ ਇਫੈਕਟਿਵ ਹੈ ਕਿ ਭਾਵੇਂ ਅਸੀਂ ਉਹਨੂੰ ਉਹਦੇ ਤੇ ਲਿਆਈਏ। ਉਹਦੇ ਅ, ਦੋ ਫਾਇਦੇ ਆ ਜੀ, ਇੱਕ ਤਾਂ ਓਵਰਡੋਜ਼ ਡੈਥ ਨਹੀਂ ਹੋਊਗੀ ਤੇ ਦੂਜਾ ਜਿਹੜਾ ਟੀਕੇ ਲਾਉਣ ਨਾਲ ਸ਼ੇਅਰਿੰਗ ਆਫ ਸਿਰਿੰਜਸ ਦੇ ਨਾਲ ਜਿਹੜਾ ਹੈਗਾ ਉਹ ਹੈਪੇਟਾਈਟਸ ਵੀ ਹੁੰਦਾ ਜੀ, ਕਾਲਾ ਪੀਲੀਆ ਵੀ ਹੁੰਦਾ, ਏਡਸ ਦੀ ਬਿਮਾਰੀ ਵੀ ਹੁੰਦੀ ਆ, ਹੋਰ ਵੀ ਜਾਨਲੇਵਾ ਬਿਮਾਰੀਆਂ ਤੋਂ ਬੰਦਾ ਬਚੇਗਾ। ਇਹਨੂੰ ਹਾਰਮ ਰਿਡਕਸ਼ਨ ਕਹਿੰਦੇ ਆ ਅਸੀਂ ਵੀ ਉਹਨੂੰ ਜਿਹੜਾ ਉਹ, ਕਿਉਂਕਿ ਜਿਹੜਾ ਇੱਕ ਅ, ਨਸ਼ੇ ਦੀ ਜਿਹੜਾ ਬੰਦਾ ਗੋਲੀ ਤੇ ਲੱਗ ਗਿਆ ਨਾ ਜੀ, ਇਹ ਮੈਂ ਉਹਨਾਂ ਨੂੰ ਕਹਿੰਦਾ ਨਾ ਵੀ ਇਹ ਉਮਰ ਕੈਦ ਵਾਂਗਰ ਹੈ ਜੀ, ਇਹਦੇ 'ਚ ਤੁਹਾਨੂੰ ਰਿਮਿਸ਼ਨ ਵੀ ਹੋ ਸਕਦੀ ਹੈ, ਇਹਦੇ 'ਚ ਤੁਹਾਨੂੰ ਅਸੀਂ ਬਾਹਰ ਵੀ ਕੱਢ ਸਕਦੇ ਹਾਂ, ਤੁਹਾਡਾ ਬਿਹੇਵੀਅਰ ਚੰਗਾ ਹੋਏਗਾ ਤਾਂ ਤੁਸੀਂ ਇਸ ਤੋਂ ਬਾਹਰ ਵੀ ਆ ਸਕਦੇ ਹੋ, ਤੁਹਾਨੂੰ ਮੁਕਤੀ ਵੀ ਮਿਲ ਸਕਦੀ ਹੈ। ਲੇਕਿਨ ਜੇ ਤੁਹਾਨੂੰ ਨਾਲ ਏਡਸ ਹੋ ਗਈ, ਜੇ ਕਾਲਾ ਪੀਲੀਆ ਹੋ ਗਿਆ, ਫਿਰ ਤਾਂ ਇਹ ਸਜ਼ਾਏ ਮੌਤ 'ਚ ਕਨਵਰਟ ਹੋ ਗਈ ਨਾ ਜੀ, ਤੇ ਉਧਰ ਨੂੰ ਨਾ ਜਾਓ। ਸੋ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਦੇ ਨਾਲ, ਉਹਨਾਂ ਦੇ ਪਰਿਵਾਰ ਨਾਲ, ਉਹਨਾਂ ਦੀਆਂ ਉਹਨਾਂ ਦੀਆਂ ਮਾਂ ਭੈਣ ਨਾਲ, ਬਾਪੂ ਨਾਲ, ਦਾਦਾ ਦਾਦੀ ਨਾਲ ਸਾਨੂੰ ਹਮਦਰਦੀ ਆ ਤੇ ਉਹਨਾਂ ਨੂੰ ਅਸੀਂ ਨਸ਼ੇ 'ਚੋਂ ਕੱਢ ਕੇ ਉਹਨਾਂ ਨੂੰ ਪਹਿਲਾਂ ਗੋਲੀਆਂ ਤੇ ਫਿਰ ਗੋਲੀਆਂ ਛੁਡਾ ਕੇ ਤੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਅਸੀਂ, ਚਾਹੇ ਖੇਤੀ ਤੇ ਖੇਤੀਬਾੜੀ ਤੇ ਆਧਾਰਿਤ ਹੋਵੇ, ਕੰਪਿਊਟਰ ਦੇ ਆਧਾਰਿਤ ਹੋਵੇ, I T I ਦੇ ਆਧਾਰਿਤ ਹੋਵੇ। ਤੇ ਅਸੀਂ ਸਾਡੀ ਕੋਸ਼ਿਸ਼ ਹੈ ਵੀ ਉਹਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਕੋਈ ਨਾ ਕੋਈ ਕੰਮ ਉਹਨੂੰ, ਚਾਹੇ ਕੋਈ ਬੰਦਾ ਆਪਣਾ ਚੰਗਾ ਖਾਣਾ ਬਣਾਉਣ ਲੱਗ ਜਾਏ, ਕੋਈ ਬੇਕਰੀ ਲੈ ਲਏ, ਮੇਲ ਹੇਅਰ ਸਲੂਨ ਦੇ ਕੋਰਸਸ ਬਹੁਤ ਪਪੂਲਰ ਹੋ ਰਹੇ ਆ, ਪਲੰਬਿੰਗ ਆ ਜਿਹੜਾ ਤੁਹਾਡੇ ਜਿਹੜੇ ਪਲੰਬਰ ਦੀ ਬਹੁਤ ਲੋੜ ਹੁੰਦੀ ਆ ਜੀ, ਆਪਾਂ ਨੂੰ ਮਿਲਦਾ ਨਹੀਂ, ਇਲੈਕਟ੍ਰੀਸ਼ਨ ਦੀ ਲੋੜ ਹੁੰਦੀ ਆ। ਜੇ ਬੰਦਾ ਪਿੰਡ 'ਚ ਰਹਿੰਦਾ ਹੋਵੇ ਤਾਂ ਘੱਟੋ ਘੱਟ ਆਪਣਾ ਤਾਂ ਮਤਲਬ ਕੰਮ ਕਰ ਹੀ ਸਕਦਾ ਨਾ ਪਿੰਡ ਦੇ ਵਿੱਚ, ਟਰੈਕਟਰ ਮਕੈਨਿਕ ਹੋ ਗਏ। ਸੋ ਇਹੋ ਜਿਹੇ ਕੋਰਸਸ ਉਹਨਾਂ ਨੂੰ ਕਰਾ ਰਹੇ ਆ ਜੀ। ਖੇਤੀਬਾੜੀ 'ਤੇ ਆਧਾਰਿਤ ਹੈ ਜਿਹੜੀ ਹਾਈ ਵੈਲਿਊ ਕ੍ਰੌਪਸ ਹੈ, ਚਾਹੇ ਸਟ੍ਰਾਬੇਰੀ ਦੀ ਫਾਰਮਿੰਗ ਕਰ ਰਹੇ ਆ ਪੰਜਾਬ ਦੇ ਕਿਸਾਨ, ਈਵਨ ਡਰੈਗਨ ਫਰੂਟ ਦੀ ਕਰ ਰਹੇ ਆ ਜੀ, ਹਲਦੀ ਜਿਹੜੀ ਹੈਗੀ ਆ ਚੌਦਾਂ ਚੌਦਾਂ ਲੱਖ ਦੀ ਕੱਢ ਰਹੇ ਆ ਔਰਗੈਨਿਕ ਫਾਰਮਰ ਸਾਡੇ, ਜਾਂ ਗੁੜ ਵੀਹ ਵੀਹ ਕਿਸਮ ਦਾ ਤਾਂ ਲੋਕ ਗੁੜ ਬਣਾਈ ਜਾਂਦੇ ਆ, ਗੁੜ ਸ਼ੱਕਰ ਦੀ ਬੜੀ ਕੀਮਤ ਆ ਜੀ ਦੁਨੀਆ ਦੇ ਵਿੱਚ। ਉਹ ਜਿਹੜੇ ਔਰਗੈਨਿਕ ਪ੍ਰੋਡਕਟ ਆ ਦੇ ਤੇਲ ਹੋ ਸਕਦੇ ਆ, ਮਤਲਬ ਤਿਲ ਹੋ ਸਕਦੇ ਆ, ਹੋਰ ਜੋ ਪਹਿਲਾਂ ਹੁੰਦਾ ਸੀ ਪੰਜਾਬ ਸਾਰਾ ਕੁਝ, ਉਹਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ 'ਤੇ ਲਾਉਣਾ ਅਸੀਂ। ਇੱਕ ਤਾਂ ਹੈਗਾ ਰਸਤਾ ਇਹ ਵੀ ਆਓ ਨਸ਼ਾ ਛੱਡੋ, ਕੰਮ ਸਿੱਖੋ, ਕੰਮ ਕਰੋ, ਆਪਣੇ ਪਰਿਵਾਰਕ ਜੀਵਨ ਦਾ ਆਨੰਦ ਲਓ। ਦੂਜਾ ਰਸਤਾ ਇਹ ਆ ਵੀ ਜੇ ਤੁਸੀਂ ਨਸ਼ਾ ਵੇਚਣ ਵਾਲੇ ਹੋ ਨਾ ਜੀ, ਫਿਰ ਹੁਣ ਤੁਹਾਡੀ ਕੋਈ ਨਹੀਂ ਵੀ ਪੁਲਿਸ ਤੁਹਾਡੇ ਪਿੱਛੇ ਹੋਏਗੀ, ਜਾਂ ਤਾਂ ਕਿਸੇ ਥਾਣੇ 'ਚ ਤੁਸੀਂ ਕੁੱਟ ਖਾ ਰਹੇ ਹੋਗੇ, ਜਾਂ ਤੁਸੀਂ ਪੰਜਾਬ ਛੱਡ ਕੇ ਭੱਜ ਜਾਓਗੇ, ਜਾਂ ਕਿਸੇ ਹਸਪਤਾਲ 'ਚ ਦਾਖਲ ਹੋਗੇ। ਤੇ ਇਸ ਤੋਂ ਅਗਲੀ ਸਟੇਜ ਤਾਂ ਹੋਈ ਆ ਵੀ ਤੁਸੀਂ ਰੱਬ ਨੂੰ ਪਿਆਰੇ ਹੋ ਕੇ ਤੇ ਆਪਣਾ ਕਿਸੇ ਸਿਵਿਆਂ 'ਚ ਪਹੁੰਚੇ ਹੋਗੇ। ਇਹ ਦੋ ਰਸਤੇ ਆ ਜੀ। ਇਹ ਜਿਹੜੇ ਸਾਡੇ ਯੂਥ ਹੈ ਨਾ ਜੀ, ਇਹਦੇ ਵਾਸਤੇ ਅਸੀਂ ਇੱਕ ਸਪੋਰਟ ਗਰੁੱਪ ਹੈ ਨਾਰਕੋਟਿਕ ਅਨੋਨਿਮਸ ਤੇ ਅਲਕੋਹਲਿਕ ਅਨੋਨਿਮਸ, ਇਹਦੇ ਯੂਨਿਟ ਬਣਾ ਰਹੇ ਆ ਸਾਰੇ ਪਿੰਡਾਂ 'ਚ। ਤੁਹਾਡੇ ਅੱਜ ਵੀ ਜਿਹੜਾ ਇੱਕ ਮੁੰਡਾ ਹੈਗਾ ਉਹਨੂੰ ਮੈਂ ਸ਼ੁਰੂ ਕਰਾਇਆ ਹੈਗਾ, ਉਹਨੇ ਨਸ਼ਾ ਖੁਦ ਛੱਡਿਆ, ਉਹਨੇ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਨੂੰ ਲੈ ਕੇ ਆਓ ਤੇ ਉਹਨਾਂ ਦਾ ਇਲਾਜ ਕਰਾਓ। ਉਲਟਾ ਉਲਟਾ ਜੇ ਪਹਿਲਾਂ ਤਾਂ ਨਸ਼ਾ ਲਾਉਂਦਾ ਨਾ ਤੁਹਾਨੂੰ ਕੋਈ ਨਾ ਕੋਈ। ਸੋ ਇਹ ਜਿਹੜੀ ਹੈਗੀ ਆ ਇਹ ਅਰਵਿੰਦ ਕੇਜਰੀਵਾਲ ਜੀ ਦਾ ਜੋ ਹੈਗਾ ਉਹ ਆ ਵੀ ਰਹੇ ਆ ਇੱਕ ਦੋ ਤਿੰਨ ਨੂੰ ਇੱਥੇ। ਤੇ ਅਸੀਂ ਪੰਜਾਬ ਦੇ ਵਿੱਚ ਜਿਹੜੀ ਬੈੱਡ ਕਪੈਸਿਟੀ ਆ ਉਹ ਢਾਈ ਗੁਣਾ ਕੀਤੀ ਆ। ਪਹਿਲਾਂ ਜੇਲ੍ਹਾਂ ਭਰੀਆਂ ਹੋਈਆਂ ਸੀ, ਨਸ਼ਾ ਛਡਾਊ ਕੇਂਦਰ ਖਾਲੀ ਸੀ, ਹੁਣ ਉਲਟਾ ਹੋ ਰਿਹਾ, ਹੁਣ ਨਸ਼ਾ ਛਡਾਊ ਕੇਂਦਰ ਭਰਨੇ ਸ਼ੁਰੂ ਹੋ ਗਏ ਜਦੋਂ ਨਸ਼ਾ ਤੇ ਉੱਧਰੋਂ ਜੇਲ੍ਹਾਂ ਹੌਲੀ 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 ਉਹਦੇ 'ਚ ਖਾਲੀ ਹੋਣੀਆਂ ਸ਼ੁਰੂ ਹੋ ਜਾਣਗੀਆਂ। ਉਹਦੇ ਨਾਲ ਇੱਕ ਤਾਂ ਪੁਲਿਸ ਦਾ ਟਾਈਮ ਬਚੇਗਾ ਜੀ, ਜੁਡੀਸ਼ਰੀ ਦਾ ਟਾਈਮ ਬਚੇਗਾ, ਲੋਕਾਂ ਦੀ ਬੋਦਰੇਸ਼ਨ ਬਚੇਗੀ। ਤੇ ਇਹ ਜਿਹੜੀ ਸਾਡੀ ਇੱਕ ਤਾਂ ਸਾਡੀ ਇਹ ਸਟ੍ਰੈਟਜੀ ਆ ਜੀ। ਦੂਜਾ ਮੇਰਾ ਅੱਜ ਆਉਣ ਦਾ ਮਕਸਦ ਇਹ ਸੀਗਾ ਕਿ ਜਿਹੜੇ ਡੈਂਗੀ ਔਰ ਚਿਕਨਗੁਨੀਆ, ਮਲੇਰੀਆ, ਜਦੋਂ ਬਰਸਾਤ ਆਉਂਦੀ ਹੈ, ਡਾਇਰੀਆ, ਇਹ ਬਿਮਾਰੀਆਂ ਬਹੁਤ ਹੁੰਦੀਆਂ, ਉਹਨਾਂ ਦੀ ਭਰਮਾਰ ਹੁੰਦੀ ਆ। ਉਹਦੇ ਵਾਸਤੇ ਮੈਂ ਕੰਪਰੀਹੈਂਸਿਵ ਰਿਵਿਊ ਕੀਤਾ। ਤੁਹਾਡੇ ਕੋਲੇ ਅਸੀਂ ਰੱਖਦੇ ਸੀਗੇ ਚਾਲੀ ਪੰਜਾਹ ਜਿਹੜੇ ਉਹਨਾਂ ਨੂੰ ਬਲੀਡਿੰਗ ਚੈੱਕਰ ਕਹਿੰਦੇ ਆ, ਵੀ ਜਿਹਨਾਂ ਨੇ ਜਾ ਕੇ ਘਰ ਘਰ ਚੈੱਕ ਕਰਨਾ ਜਾ ਕੇ। ਅਸੀਂ ਹੁਣ ਬਾਰਾਂ ਸੌ ਪੰਜਾਹ ਤੁਹਾਡੇ ਕੋਲ ਨਰਸਿੰਗ ਸਟੂਡੈਂਟ ਆ, ਮੈਡੀਕਲ ਨਾਲ ਸੰਬੰਧਿਤ ਹੈ, ਇਸੇ ਤਰ੍ਹਾਂ ਫਾਰਮੇਸੀ ਦੇ ਦੂਜੇ ਸਾਰੇ ਪੰਜਾਬ 'ਚ ਅਸੀਂ ਇੱਕ ਲੱਖ ਬੰਦੇ ਨੂੰ, ਇਹਨਾਂ ਨੂੰ ਤੁਹਾਡੇ ਨਰਸਿੰਗ ਸਟੂਡੈਂਟ ਨੂੰ ਨੌ ਸੌ ਪੰਜਾਹ ਨੂੰ ਟ੍ਰੇਨਿੰਗ ਦੇ ਚੁੱਕੇ, ਉਹਨਾਂ ਨੂੰ ਬਲੀਡਿੰਗ ਚੈੱਕਰ ਬਣਾ ਦਿੱਤਾ ਸੀ। ਫ੍ਰੀ ਦੀ ਲੇਬਰ ਹੈ ਜੀ, ਬੱਚੇ ਦੀ ਕੈਪੇਬਿਲਿਟੀ ਵੱਧਦੀ ਹੈ ਜੀ। ਇਸੇ ਤਰ੍ਹਾਂ ਜਿਹੜੇ ਉਹਨਾਂ ਚੋਂ ਪੋਸਟ ਬੇਸਿਕ ਵਾਲੀਆਂ ਜਿਹਨਾਂ ਨੇ ਬੇਸਿਕ ਬੀ ਐਸ ਸੀ, ਪਹਿਲਾਂ ਉਹਨਾਂ ਨੇ ਜੀ ਐਨ ਐਮ ਦਾ ਕੋਰਸ ਕੀਤਾ ਹੋਇਆ, ਹੁਣ ਕੁੜੀ ਬੀ ਐਸ ਸੀ ਕਰਨ ਆ ਗਈ, ਉਹਨੇ ਬਾਹਰ ਜਾਣਾ।
ਉਹਨਾਂ ਨੂੰ ਮੈਂ ਟ੍ਰੇਨਿੰਗ ਦਵਾ ਰਿਹਾ ਜੀ National Drug Dependence and Treatment Centre AIIMS ਦੇ ਵਿੱਚ ਆ ਜੀ, ਦਿੱਲੀ ਦੇ ਵਿੱਚ। ਬਹੁਤ ਵਧੀਆ ਕੋਰਸ ਆ, ਫ੍ਰੀ 'ਚ ਕਰਾ ਕੇ ਦੇ ਰਹੇ ਸਰਕਾਰ ਵੱਲੋਂ। ਉਹ ਆ ਕੇ ਆਪਣੀ ਸੇਵਾ ਕਰਨਗੇ ਆਪਣੇ ਪੰਜਾਬ ਦੀ, ਆਪਣੇ ਫਿਰੋਜ਼ਪੁਰ ਦੀ, ਔਰ ਬਾਹਰ ਜਦੋਂ ਵਿਦੇਸ਼ ਜਾਣਗੀਆਂ, ਉਹਦੀ ਉਹਦੀ ਬਾਹਰ ਵੀ ਨਸ਼ਾ ਬਹੁਤ ਹੈ ਜੀ, ਉੱਥੇ ਜਾ ਕੇ ਉਹਨੂੰ ਜੌਬ ਮਿਲ ਜਾਊਗੀ ਉਹਦੇ 'ਚ। ਇਸੇ ਤਰ੍ਹਾਂ ਪੈਲੀਏਟਿਵ ਕੇਅਰ ਹੁੰਦੀ ਆ, ਜਿਹੜੇ ਕੈਂਸਰ ਦੇ ਪੇਸ਼ੈਂਟ ਹੈ, ਬੈੱਡ ਰਿਡਨ ਪੇਸ਼ੈਂਟ ਹੈ। ਇਸੇ ਤਰ੍ਹਾਂ ਜੈਰੀਏਟ੍ਰਿਕ ਹੁੰਦੀ ਆ, ਜਿਹੜੇ ਨੱਬੇ ਬਾਨਵੇਂ ਸਾਲ ਦੇ, ਅੱਸੀ ਸਾਲ ਦੇ ਬਜ਼ੁਰਗ ਹੈ ਜਿਹੜੇ ਬੈੱਡ ਰਿਡਨ ਹੈ। ਸੋ ਇਹ ਵਾਲੀਆਂ ਟ੍ਰੇਨਿੰਗ ਮੈਂ ਉਹਨਾਂ ਨੂੰ ਸਪੈਸ਼ਲਾਈਜ਼ ਦਵਾਉਂਗਾ ਇਨ ਬੈਚਸ, ਤੇ ਸਾਡਾ ਨਸ਼ਾ ਛਡਾਊ, ਸਾਡਾ ਯੁੱਧ ਨਸ਼ੇ ਵਿਰੁੱਧ ਵਿੱਚ ਸਾਡਾ ਸਾਥ ਦੇਣਗੇ ਉਹ। ਸੋ ਇਹ ਇਸੇ ਤਰ੍ਹਾਂ ਜਿਹੜਾ ਡੈਂਗੀ ਦੇ ਵਿੱਚ ਸਾਡੇ ਸਾਥ ਦੇਣਗੇ, ਬਲੀਡਿੰਗ ਚੈਕਰ ਦਾ ਕੰਮ ਕਰਨਗੇ ਉਹ। ਇਸੇ ਤਰ੍ਹਾਂ ਜਿਹੜਾ ਤੁਹਾਡਾ ਹੈਗਾ ਜਿਹੜੀਆਂ ਵਾਟਰ ਬੋਰਨ ਡਿਜ਼ੀਜ਼ ਆ, ਉਹਦੇ ਵਾਸਤੇ ਅਸੀਂ ਪਹਿਲਾਂ ਤਾਂ ਜਿਹੜੇ ਤੁਹਾਡੇ ਵਾਟਰ ਸਪਲਾਈ ਸੈਨੀਟੇਸ਼ਨ, ਇਹ ਪਹਿਲਾਂ ਇਹ ਪਹਿਲਾਂ ਪਹਿਲੀ ਵਾਰੀ ਬਣਾਈਆਂ ਜੀ ਮੈਂ ਪਿਛਲੇ ਸਾਲ ਤੋਂ ਕੋਆਰਡੀਨੇਸ਼ਨ ਕਮੇਟੀਜ਼, ਜ਼ਿਲ੍ਹੇ ਤੇ ਵੀ, ਸਟੇਟ ਲੈਵਲ ਤੇ ਵੀ, ਸਬ ਡਿਵੀਜ਼ਨ ਲੈਵਲ ਦੇ ਉੱਤੇ ਵੀ। ਜਿਹੜੇ ਪਾਣੀ ਦੇ ਸੈਂਪਲ ਟੈਸਟ ਕਰਨੇ ਆ, ਉਹ ਲੋਕਲ ਬਾਡੀਜ਼ ਨੇ ਕਰਨੇ ਆ ਜੀ, ਮਿਊਨਿਸਪਲ ਕਮੇਟੀ ਨੇ ਕਰਨੇ ਆ, ਮਿਊਨਿਸਪਲ ਕਾਰਪੋਰੇਸ਼ਨ ਨੇ ਕਰਨੇ ਆ, ਜਾਂ ਉਹ ਵਾਟਰ ਸਪਲਾਈ ਸੈਨੀਟੇਸ਼ਨ ਨੇ ਕਰਨੇ ਆ। ਹੈਲਥ ਡਿਪਾਰਟਮੈਂਟ ਦਾ ਜਦੋਂ ਬਿਮਾਰੀ ਫੈਲ ਗਈ ਫਿਰ ਟੈਸਟ ਕਰਦਾ ਜੀ ਉਹ, ਤੇ ਉਹਨਾਂ ਦੇ ਨਾਲ ਆਪਸ ਕੋਆਰਡੀਨੇਸ਼ਨ ਕਰਕੇ ਕਿ ਜਿੱਥੋਂ ਲੋਕ ਪਾਣੀ ਪੀਂਦੇ ਆ ਉੱਥੋਂ ਸੈਂਪਲ ਲੈਣਾ। ਪਹਿਲਾਂ ਉਹ ਸੋਰਸ ਤੋਂ ਲੈ ਲੈਂਦੇ ਸੀ, ਜਿੱਥੇ ਟੈਂਕੀ ਲੱਗੀ ਉੱਥੋਂ ਲੈ ਲੈਂਦੇ ਸੀ, ਉਹ ਤਾਂ ਸਾਫ਼ ਹੀ ਆਉਂਦੇ, ਉਹਦੇ ਤਾਂ ਜ਼ੀਰੋ ਆਉਂਦਾ ਉਹਦੇ 'ਚ। ਹੈਲਥ ਵਾਲੇ ਦੇ ਸੈਂਪਲ ਫੇਲ ਹੁੰਦੇ ਸੀ ਦਸ ਪਰਸੈਂਟ, ਪੰਦਰਾਂ ਪਰਸੈਂਟ, ਵੀਹ ਪਰਸੈਂਟ, ਪੱਚੀ ਪਰਸੈਂਟ ਉਹਨਾਂ ਦੇ ਹੁੰਦਾ ਸੀ, ਉਹਨਾਂ ਦੇ ਫੇਲ ਨਹੀਂ ਹੁੰਦਾ ਸੀ ਕੋਈ ਵੀ। ਫਿਰ ਮੈਂ ਉਹਨਾਂ ਨੂੰ ਸਮਝਾਇਆ ਵੀ ਕਿਉਂ ਨਹੀਂ ਫੇਲ ਹੁੰਦੇ। ਸੋ ਇਹ ਸਾਰੇ ਕੰਮ ਜਿਹੜੇ ਹੈਗੇ ਆ, ਇਹਦੇ ਕਰਕੇ ਮੈਂ ਜਿਹੜਾ ਸੀਗਾ ਜੀ ਤੁਹਾਡਾ ਜਿਹੜਾ ਜਿਹੜੀਆਂ ਮੱਖੀਆਂ ਮੱਛਰਾਂ ਨਾਲ ਫੈਲਣ ਵਾਲੀਆਂ ਬਿਮਾਰੀਆਂ, ਗੰਦੇ ਪਾਣੀ ਕਰਕੇ ਬਿਮਾਰੀਆਂ ਫੈਲਣ ਵਾਲੀਆਂ ਬਿਮਾਰੀਆਂ, ਟੱਟੀਆਂ ਉਲਟੀਆਂ ਵਾਲੀਆਂ ਬਿਮਾਰੀਆਂ, ਕੋਲਰਾ, ਹੈਪੇਟਾਈਟਸ ਏ, ਜਿਹੜੀਆਂ ਇਹ ਸਾਰੀਆਂ ਬਿਮਾਰੀਆਂ ਤੇ ਡੈਂਗੀ, ਚਿਕਨਗੁਨੀਆ, ਮਲੇਰੀਆ, ਇਹ ਵਾਲੀਆਂ ਬਿਮਾਰੀਆਂ ਨੂੰ ਲੈ ਕੇ, ਪਲੱਸ ਜਿਹੜਾ ਮੇਨ ਮੇਰਾ ਮਕਸਦ ਸੀ ਉਹ ਯੁੱਧ ਨਸ਼ੇ ਵਿਰੁੱਧ, ਉਹਦੀ ਕਪੈਸਿਟੀ ਬਿਲਡਿੰਗ ਕਰਨਾ। ਜਿੰਨੇ ਲੋਕਲ ਸਾਈਕੈਟਰਿਸਟ ਆ ਉਹ ਹੈ। ਹੁਣ ਜਿੰਨੇ ਵੀ ਤੁਹਾਡੇ ਕੈਮਿਸਟ ਆ, ਮੈਂ ਤੁਹਾਡੇ ਥਰੂ ਨੂੰ ਦੱਸਣਾ ਚਾਹੁੰਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਮੀਟਿੰਗ ਕਰੇਗਾ, ਜਿਹੜਾ ਸਾਫ਼ ਸੁਥਰਾ ਕੰਮ ਕਰਦਾ, ਜਿਹੜਾ ਨਸ਼ੇ ਦੀਆਂ ਗੋਲੀਆਂ ਨਹੀਂ ਵੇਚਦਾ, ਕੋਈ ਹੋਰ ਉਲੰਘਣਾ ਨਹੀਂ ਕਰਦਾ, ਉਹਨੂੰ ਕੋਈ ਪਰੇਸ਼ਾਨ ਨਹੀਂ ਕਰੇਗਾ। ਉਹ ਤੁਹਾਡੇ ਨੌ ਸੌ ਪੰਜਾਹ ਦੇ ਕਰੀਬ ਹੈਗਾ ਜਿਹੜੇ ਨਸ਼ੇ ਜਿਹੜੇ ਤੁਹਾਡੇ ਕੈਮਿਸਟ ਆ ਸਾਰੇ ਜ਼ਿਲ੍ਹੇ ਦੇ ਵਿੱਚ, ਸਾਰੇ ਬੱਚੇ, ਜੀਰਾ ਵੀ ਆ ਗਿਆ, ਗੁਰੂ ਹਰਸਹਾਇ ਵੀ ਆ ਗਿਆ, ਸਾਰੇ ਆ ਕੇ। ਤੇ ਉਹਦੇ 'ਚ ਉਹਦੇ 'ਚ ਮੈਂ ਕਹਿੰਦਾ ਮੁਸ਼ਕਲ ਨਾਲ ਜਿਹੜਾ ਹੈਗਾ ਨੌ ਸੌ ਅੱਸੀ ਆ, ਸੌਰੀ, ਉਹਦੇ 'ਚੋਂ ਦਸ ਵੀਹ ਪੰਜਾਹ ਹੋਣਗੇ ਜਿਹੜੇ ਮਾੜਾ ਕੰਮ ਕਰਦੇ ਆ, ਬਾਕੀ ਸਾਰੇ ਚੰਗਾ ਕੰਮ ਕਰਨ ਵਾਲੇ ਆ। ਉਹਨਾਂ ਨੂੰ ਉਹ ਉਹਨਾਂ ਉਹਨਾਂ ਉਹ ਸਾਡੇ ਨਾਲ ਚੱਲਣਗੇ ਜੀ। ਇਸੇ ਤਰ੍ਹਾਂ ਜਿਹੜਾ ਹੈਗਾ ਜਿਹੜੇ ਜਿਹੜੇ ਖਰਾਬ ਹੈ ਉਹਨਾਂ ਤੇ ਐਕਸ਼ਨ ਕਰਾਂਗੇ ਜੀ। ਉਹਨਾਂ ਨੂੰ ਜਿਹੜੇ ਜਿਹੜੇ ਗੋਲੀਆਂ ਵੇਚਦੇ ਆ ਨਾ, ਕਿਸੇ ਕੋਲੋਂ ਹਜ਼ਾਰ ਗੋਲੀ ਮਿਲ ਗਈ, ਦੋ ਹਜ਼ਾਰ ਮਿਲ ਗਈ, ਉਹਦਾ ਕਾਨੂੰਨ ਹੈ ਜੀ, ਉਹਦਾ ਕਾਨੂੰਨ ਦੇ ਹਿਸਾਬ ਨਾਲ ਕੰਮ ਕਰਨਗੇ। ਸ਼ਡਿਊਲ ਡਰੱਗ 'ਚ ਪਾ ਰਹੇ ਆ ਇਹ। ਇਸੇ ਤਰ੍ਹਾਂ ਇੱਕ ਐਨਰਜੀ ਡਰਿੰਕ ਹੈ ਜੀ, ਮੈਂ ਪੰਜਾਬ 'ਚ ਬੈਨ ਕਰਤੀ ਆ, ਉਹ ਸਾਰਿਆਂ ਨੂੰ ਦੱਸੋ ਉਹ ਵੀ ਕਿਸੇ ਸਕੂਲ 'ਚ ਨਹੀਂ ਰੱਖਣੀ, ਸਕੂਲ ਦੇ ਪੰਜਾਹ ਮੀਟਰ ਸ਼ਹਿਰ ਵਿੱਚ ਤੇ ਸੌ ਮੀਟਰ ਪਿੰਡ ਦੇ ਉਹਦੇ ਦੇ ਦਾਇਰੇ 'ਚ ਨਹੀਂ ਰੱਖਣੀ। ਅਠਾਰਾਂ ਸਾਲ ਦੇ ਬੱਚਿਆਂ ਤੱਕ ਮੈਂ ਬੈਨ ਕਰਤੀ ਆ। ਕਾਲਜਾਂ ਵਾਸਤੇ, ਪੇਰੈਂਟਸ ਵਾਸਤੇ ਐਡਵਾਈਜ਼ਰੀ ਆ ਵੀ ਘਰੇ ਵੀ ਨਾ ਰੱਖੋ, ਉਹਦੇ 'ਚ ਕੈਫੀਨ ਬਹੁਤ ਹੁੰਦੀ ਆ। ਸਟਿੰਗ ਆਉਂਦੀ ਹੈ ਇੱਕ ਤੁਹਾਡੇ, ਰੈੱਡ ਬੁੱਲ ਆਉਂਦੀ ਹੈ, ਇੱਕ ਹੈਲ ਆਉਂਦੀ ਹੈ, ਉਹ ਹੈ ਹੀ ਹੈਲ ਹੈ ਉਹ, ਉਹ ਬਹੁਤ ਹਾਰਮਫੁੱਲ ਹੈ ਬੱਚਿਆਂ ਵਾਸਤੇ। ਸੋ ਇਹ ਕੁੱਲ ਮਿਲਾ ਕੇ ਇਸੇ ਤਰ੍ਹਾਂ ਜਿੰਨੇ ਵੀ ਤੁਹਾਡੇ ਕੋਲ ਬੰਦਾ, ਚਾਹੇ ਕੋਈ ਹਲਵਾਈ ਦੀ ਦੁਕਾਨ ਹੈ ਜੀ, ਚਾਹੇ ਉਹਦੀ ਰੇਹੜੀ ਹੈ ਜਾਂ ਉਹਦਾ ਹੋਟਲ ਹੈ, ਰੈਸਟੋਰੈਂਟ ਹੈ, ਉਹਨਾਂ ਵਾਸਤੇ ਇੱਕ ਵੈਨ ਹੈ ਜੀ, safety on wheels, food safety on wheels. ਉਹ ਮੌਕੇ ਤੇ ਆ ਕੇ ਦੁੱਧ, ਪਨੀਰ ਦੇ ਵਿੱਚ ਜਿਹੜੇ ਜਿਹੜੇ ਆਪਾਂ ਆਪਾਂ ਗੱਲ ਕਰਦੇ ਹਾਂ, ਜਿਹੜੇ ਨਾਰਕੋਟਿਕਸ ਵਾਲੇ ਦੀ ਗੱਲ ਕਰਦੇ ਹਾਂ ਆਪਾਂ, ਸ਼ਰਾਬ ਨੂੰ ਤਾਂ ਆਪਾਂ ਨਸ਼ਾ ਸਮਝਦੇ ਨਹੀਂ, ਨਾ ਭੰਗ ਨੂੰ ਸਮਝਦੇ ਹਾਂ ਜੀ। ਹੁਣ
ਤੇ ਉਹਦੇ ਚੋਂ ਸਰ ਰੀਹੈਬਲ ਹੋ ਕੇ ਵਾਪਸ ਕਿੰਨੇ ਆਏ ਜੀ?
ਉਹ ਉਹਦੇ 'ਚ ਗਿਣਤੀ ਬਹੁਤ ਥੋੜ੍ਹੀ ਆ ਜੀ, ਬਹੁਤ ਜ਼ਿਆਦਾ ਨਹੀਂ ਹੈ ਉਹ।
ਕਿੰਨੀ ਕੁ ਫਿਗਰ ਸਰਕਾਰ?
ਮੈਂ ਦੱਸਦਾ ਉਹਦੇ 'ਚ ਕੀ ਆ। ਉਹਦੇ ਉਹਦੇ 'ਚ ਮੇਰੇ ਖਿਆਲ ਚੁਰੰਜਾ ਜਾਂ ਇੰਨੇ ਕੁ ਸੀਗੇ। ਉਹਦਾ ਉਹਦਾ ਇੱਕ ਕਾਰਨ ਹੈ ਜੀ, ਜਿਹੜਾ ਬੰਦਾ ਨਸ਼ਾ ਛੱਡ ਕੇ ਜਾਂਦਾ, ਜਦੋਂ ਪਿੰਡ ਜਾਂਦਾ ਨਾ ਜੀ, ਰਿਲੈਪਸ ਰੇਟ ਨੱਬੇ ਪਰਸੈਂਟ ਆ ਉਹਨਾਂ 'ਚ। ਮਤਲਬ ਜੇ ਅਸੀਂ ਪੰਜ ਸੌ ਵੀ ਕੀਤਾ ਤਾਂ ਪੰਜ ਸੌ ਦੇ ਵਿੱਚੋਂ ਹੁਣ ਮਤਲਬ ਉਹ ਫਿਰ ਦੁਬਾਰਾ ਜਾ ਕੇ ਸਾਰੇ ਨੱਬੇ ਪਰਸੈਂਟ ਦੁਬਾਰਾ ਕਰਨ ਲੱਗ ਜਾਂਦੇ ਆ। ਇਸ ਕਰਕੇ ਪਹਿਲਾਂ ਜਿਹੜੀ ਦੇਖੋ, ਨਾ ਤਾਂ ਸਕਿੱਲ ਡਿਵੈਲਪਮੈਂਟ ਸੀਗਾ, ਨਾ ਸਪੋਰਟ ਗਰੁੱਪ ਸੀਗੇ, ਨਾ ਪੇਰੈਂਟ ਕਾਉਂਸਲਿੰਗ ਸੀ, ਫੈਮਿਲੀ ਕਾਉਂਸਲਿੰਗ ਸੀ, ਨਾ ਕਮਿਊਨਿਟੀ ਦੇ ਵਿੱਚ ਜਿਵੇਂ ਹੁਣ ਅਸੀਂ ਅਸੀਂ ਇੱਕ ਵਿਲੇਜ ਡਿਫੈਂਸ ਕਮੇਟੀਜ਼ ਬਣਾ ਰਹੇ ਹਾਂ। ਸੋ ਹੁਣ ਇੱਕ ਕੰਪਰੀਹੈਂਸਿਵ ਅਪਰੋਚ ਹੈ। ਹੁਣ ਜਦੋਂ ਸਰਕਾਰ ਦੀ ਪੂਰੀ ਨੀਤੀ ਹੈ ਇਸ ਵੇਲੇ ਉਹਨੂੰ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ, ਔਰ ਨੀਅਤ ਵੀ ਹੈ, ਔਰ ਸਾਡੇ ਜਿਹੜੇ ਅਰਵਿੰਦ ਕੇਜਰੀਵਾਲ ਜੀ ਵੀ ਆ ਰਹੇ ਆ ਔਰ ਭਗਵੰਤ ਮਾਨ ਜੀ ਵੀ, ਇਹ ਹੁਣ ਅਸੀਂ ਜਿਹੜਾ ਹੈਗਾ ਇੱਕ ਪੂਰਾ ਸਟਰਕਚਰ ਬਣਾ ਰਹੇ ਹਾਂ ਜਿਹੜਾ ਅਦਰਵਾਈਜ਼ ਵੀ ਆਪਣਾ ਪਾਰਟੀ ਦੇ ਲੈਵਲ ਤੇ ਵੀ ਔਰ ਸਰਕਾਰ ਦੀ ਜਿਹੜੀ ਸਾਰੀ ਮਸ਼ੀਨਰੀ ਆ, ਸਾਰੇ ਅਫਸਰ ਸਾਹਿਬਾਨ, ਪੂਰਾ ਮੈਕੈਨਿਜ਼ਮ ਗੀਅਰਡ ਹੈ। ਅਸੀਂ ਵੀ ਆਰ ਫੁੱਲੀ ਪ੍ਰੀਪੇਅਰਡ ਕਿ ਸਾਡੇ ਕੋਲੇ ਪੰਜ ਹਜ਼ਾਰ ਦੀ ਕਪੈਸਿਟੀ ਅਸੀਂ ਇਨਕਰੀਜ਼ ਕਰਤੀ ਆ, ਡਬਲ ਕਰਤੀ ਆ, ਤੇ ਅਸੀਂ ਉਹਨਾਂ ਨੂੰ ਜੇ ਲੋੜ ਪਈ ਤਾਂ ਹੋਰ ਵੀ ਵਧਾਵਾਂਗੇ ਜਿਵੇਂ ਜਿਵੇਂ ਸਾਨੂੰ ਡਾਇਰੈਕਸ਼ਨ ਆਈ ਜਾਣਗੀਆਂ। ਔਰ ਉਹਦੇ ਵਿੱਚ ਬੜਾ ਨਿਊਟ੍ਰੀਸ਼ੀਅਸ ਖਾਣਾ ਦੇਣਾ, ਅਸੀਂ ਯੋਗਾ ਕਰਾਉਣਾ ਉਹਨਾਂ ਤੋਂ ਦੋ ਘੰਟਾ ਦੋ ਘੰਟੇ, ਉਹਨਾਂ ਨੂੰ ਕਹਿਣਾ ਵੀ ਤੁਸੀਂ ਆਪਣੇ ਦਸਾਂ ਨੌਂ ਦੀ ਕਿਰਤ ਕਰੋ ਔਰ ਇਹ ਮੈਸੇਜ ਦੇਣਾ। ਤੇ ਦੂਜਾ ਉਹਨਾਂ ਨੂੰ ਅਸੀਂ ਉਹਨਾਂ ਦੀ ਕਾਉਂਸਲਿੰਗ ਕਰਨੀ ਹੈ, ਮੈਡੀਟੇਸ਼ਨ ਕਰਾਉਣੀ ਹੈ, ਕੋਈ ਨਾ ਕੋਈ ਗੇਮ ਖੇਡੋ, ਜਿਹੜੀ ਮਰਜ਼ੀ ਖੇਡੋ, ਅੱਧਾ ਪੌਣਾ ਘੰਟਾ ਗੇਮ ਵੀ ਖੇਡੋ ਕੋਈ ਨਾ ਕੋਈ, ਤਾਂ ਕਿ ਬੰਦਾ ਥੱਕ ਜਾਵੇ ਜੀ ਉਹਦੇ ਕੋਲ। ਮਤਲਬ ਸਾਰਾ ਕਰਾ ਕਰਾ ਕੇ ਉਹਨੂੰ ਦਵਾਈ ਵੀ ਦੇਣੀ ਹੈ ਔਰ ਕੋਈ ਨਾ ਕੋਈ ਕੰਮ ਸਿਖਾਉਣਾ ਉਹਨੂੰ ਵੀ ਦੋ ਘੰਟੇ ਕੰਮ ਸਿੱਖੇ ਰੋਜ਼ ਉਹ।
ਦਸ ਲੱਖ ਚ ਸਰ ਸਿਰਫ ਚੁਰੰਜਾ ਅਜੇ ਤੱਕ ਰੀਹੈਬਲ ਹੋਏ ਆ ਪਿਛਲੇ ਸਾਲ।
ਮਤਲਬ ਉਹਦੇ ਚ ਨਾ ਪੰਜ ਸੌ ਹੋਏ, ਪੰਜ ਸਾਢੇ ਪੰਜ ਸੌ ਹੋਏ ਹੋਣਗੇ, ਲੇਕਿਨ ਉਹ ਰਿਲੈਪਸ ਰੇਟ ਆ, so it's very difficult to say ਵੀ ਕਿੰਨੇ ਆ। ਮਤਲਬ ਇਹ ਬੜੀ ਬੜੀ ਫਿਗਰ ਹੁਣ ਅਸੀਂ ਕਰਾਂਗੇ ਜੀ।
ਤੇ ਓਵਰਡੋਜ਼ ਨਾਲ ਮੌਤਾਂ ਕਿੰਨੀਆਂ ਹੋਈਆਂ ਪੰਜਾਬ ਸਰ, ਉਹਦਾ ਕੋਈ ਡਾਟਾ?
ਇਹਦੇ ਚ ਐਜ਼ ਸੱਚ ਕੋਈ ਡਾਟਾ ਨਹੀਂ ਹੈ, ਬਟ ਜਿਵੇਂ ਸਪੋਰੈਡਿਕਲੀ ਹੁੰਦੀਆਂ ਉਹਦੇ ਚ, ਕਿਉਂਕਿ ਉਹਦੇ ਚ ਜਿਹੜਾ ਡਰੱਗ ਐਡਿਕਟ ਹੁੰਦਾ ਉਹਦੇ ਚ ਹੋਰ ਪ੍ਰੋਬਲਮਸ ਵੀ ਹੁੰਦੀਆਂ, ਦੂਜੀਆਂ ਪ੍ਰੋਬਲਮਸ ਵੀ ਹੁੰਦੀਆਂ ਉਹਦੇ ਚ ਬਹੁਤ ਸਾਰੀਆਂ, ਵੀ ਉਹਨੂੰ ਮੋਸਟਲੀ ਨੂੰ ਜਿਹੜਾ ਹੈਗਾ ਜਿਹੜੇ ਟੀਕੇ ਲਾਉਣ ਵਾਲੇ ਖਾਸ ਕਰਕੇ ਜਿਹਨਾਂ ਦੀਆਂ ਡੈਥਸ ਹੁੰਦੀਆਂ ਉਹਨਾਂ ਦੀਆਂ ਹੁੰਦੀਆਂ। ਉਹਦੇ ਚ ਉਹਨਾਂ ਨੂੰ ਕੋਈ ਕਿਸੇ ਨੂੰ ਏਡਸ ਵੀ ਹੋਈ ਹੁੰਦੀ ਆ। ਜਿਹੜਾ ਪੰਜਾਬ ਦੇ ਵਿੱਚ ਹੈ ਨਾ ਜੀ, ਉਹ ਇੰਜੈਕਟਿੰਗ ਡਰੱਗ ਯੂਜ਼ਰ ਦੇ ਜਿਹੜਾ ਸੀਰੀਅਸ ਚੈਲੰਜ ਆ, ਜਿਹਨੂੰ ਅਸੀਂ ਹਾਰਮ ਰਿਡਕਸ਼ਨ ਵਾਸਤੇ ਕਹਿੰਦੇ, ਅਸੀਂ ਉਹਨਾਂ ਤੇ ਫੋਕਸ ਵੀ ਕਰ ਰਹੇ ਹਾਂ, ਲਿਕੁਇਡ ਮੈਥਡੋਨ, ਔਰ ਉਹਦੇ ਵਾਸਤੇ ਜਿਹੜੀ ਓਰਲ ਸਬਸਟੀਟਿਊਸ਼ਨ ਥੈਰੇਪੀ ਹੈ, ਉਹਨਾਂ ਨੂੰ ਅਸੀਂ ਇੰਡੋਰ ਉਹਨਾਂ ਨੂੰ ਜ਼ਿਆਦਾ ਲੋੜ ਹੈ, ਅਸੀਂ ਇਹਨਾਂ ਉਹਨਾਂ ਵਾਸਤੇ ਜਿਹੜਾ ਹੈਗਾ ਸਾਰਿਆਂ ਨੂੰ ਉਹ ਅਸੀਂ ਛਡਾਉਣਾ ਹੈਗਾ। ਇਹਦਾ ਐਗਜ਼ੈਕਟ ਫਿਗਰ ਤਾਂ ਡਾਟਾ ਨਹੀਂ ਅਵੇਲੇਬਲ ਹੈ, ਪਰ ਅਸੀਂ ਹੁਣ ਮੇਨਟੇਨ ਕਰ ਰਹੇ ਹਾਂ ਔਰ ਸਾਡੀ ਕੋਸ਼ਿਸ਼ ਆ ਕਿ ਪਹਿਲੇ ਇੱਕ ਅਗਲੇ ਇੱਕ ਡੇਢ ਮਹੀਨੇ 'ਚ ਅਸੀਂ ਜਿਹੜੀ ਓਵਰ ਓਵਰਡੋਜ਼ ਡੈਥ ਪਲੱਸ ਜਿਹੜੀਆਂ ਐਸੋਸੀਏਟਡ ਬਿਮਾਰੀਆਂ ਹੈਗੀਆਂ ਨਾ ਹੋਣ, ਤੇ ਉਹਨਾਂ ਨੂੰ ਅਸੀਂ ਕਿਸੇ ਨਾ ਕਿਸੇ ਓਰਲ ਸਬਸਟੀਟਿਊਸ਼ਨ ਥੈਰੇਪੀ ਔਰ ਓਰਲ ਮੈਡੀਕੇਸ਼ਨ ਤੇ ਲਾਈਏ।
ਇੱਕ ਸਰ ਓਟ ਸੈਂਟਰਾਂ ਦੀ ਆੜ 'ਚ ਸਰ
ਸਰ, ਇੱਕ ਮੈਂ ਨਾ ਜੀ ਤਿੰਨ ਸਾਲ ਨਾ ਨਸ਼ਾ ਛੁਡਾਊ ਕੇਂਦਰ ਚਲਾਇਆ ਜੀ ਖੁਦ ਆਪਣਾ।
ਇੱਕ ਸੈਕਿੰਡ ਹੈ ਜੀ,
ਮੈਂ ਉਹਦੇ 'ਚ ਤੁਹਾਨੂੰ ਬਹੁਤ ਸੁਝਾਅ ਦੇਣਾ ਚਾਹੁੰਦਾ ਕਿ ਨਸ਼ਾ, ਹਾਂ ਸਰ, ਪਲੀਜ਼ ਮੈਨੂੰ ਅਗਰ ਤੁਸੀਂ
ਉਹ ਮੈਂ ਆਪਾਂ ਬਾਅਦ ਚ ਮਿਲ ਕੇ ਕਰ ਲੈਂਦੇ ਹਾਂ ਜੀ, ਬਾਅਦ ਚ ਕਰ ਲੈਂਦੇ ਹਾਂ,
ਸਰ ਇੱਕ ਓਟ
ਤਿੰਨ ਮਿੰਟ ਦੇ ਦੋਗੇ ਤੇ ਮੈਂ
ਪ੍ਰੈਸ ਵਿਸ਼ੇ ਤੋਂ ਬਾਅਦ ਕਰ।
ਸੈਂਟਰਾਂ ਦੇ ਵਿੱਚ ਜਿਹੜਾ ਤੁਹਾਡੀ ਮੈਡੀਸਿਨ ਬਾਹਰ ਬਹੁਤ ਸੇਲ ਹੁੰਦੀ ਹੈ ਜੀ, ਉਹ
ਤੁਹਾਨੂੰ ਬਹੁਤ ਅੰਦਰ ਬਾਰੇ ਦੱਸੂਗਾ ਜੀ।
ਦੇਖੋ ਦੇਖੋ ਮੈਂ ਤੁਹਾਨੂੰ ਮੈਂ ਮੈਂ ਤੁਹਾਨੂੰ ਇੱਕ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਜੀ।
ਜਿਹੜੇ ਦੋ ਨੰਬਰ ਦੇ ਵਿੱਚ, ਉਹਨੂੰ ਅਗਰ ਜੇ ਤੁਸੀਂ ਇੱਕ ਤਰੀਕੇ ਨਾਲ ਸਰ ਨਸ਼ਾ, ਹਾਂਜੀ,
ਸਰ, ਉਹ ਡਾਟਾ ਹੀ ਤਾਂ ਵਧਿਆ ਜੀ। ਉਹ ਜਿਵੇਂ ਮੈਂ ਮੈਡੀਸਨ ਖਾਂਦਾ, ਮੈਂ ਪਰਿਵਾਰ ਦੇ ਸਾਰੇ ਮੈਂਬਰਾਂ ਦੇ ਕਾਰਡ ਬਣਵਾਏ ਆ ਜੀ, ਔਰ ਮੈਂ ਤੁਹਾਨੂੰ ਉਹਦੇ
ਨਹੀਂ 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 ਇੱਕ ਮਿੰਟ, ਨਹੀਂ ਨਹੀਂ,
ਇਨਲੀਗਲ ਸਰ, ਉਹ ਸਗੋਂ ਕਰੋੜਾਂ ਰੁਪਏ ਸਰਕਾਰ ਨੂੰ ਘਾਟਾ ਪੈ ਰਿਹਾ ਜੀ ਉਸ ਨਾਲ।
ਦੱਸੂਗਾ ਬਹੁਤ ਅ, ਸਰਕਾਰ ਨੂੰ ਵੀ ਘਾਟਾ ਪੈ ਰਿਹਾ। ਔਰ ਸਰ, ਜਿਹੜੇ ਨਸ਼ਾ ਨਹੀਂ ਕਰਦੇ, ਤੁਸੀਂ ਦਸ ਲੱਖ ਕਹਿ ਰਹੇ ਹੋ।
ਜੇ ਸਪੋਜ਼ ਤੁਸੀਂ ਪੰਜ ਸੌ ਕਰੋੜ ਦਾ ਬਜਟ ਹੈ ਤੇ ਕਮ ਸੇ ਕਮ
ਤੁਸੀਂ ਦੋ ਬੰਦੇ ਬੋਲਿਓ ਐਟ
ਹਾਂ,
ਡੇਢ ਸੌ ਕਰੋੜ
ਸੇਮ ਟਾਈਮ ਜੀ।
ਪਲੀਜ਼ ਮੈਂ ਮੈਂ ਦੱਸਦਾ ਜੀ, ਮੈਂ ਚਲਾਇਆ ਨਾ ਜੀ ਦਸ ਲੱਖ ਜਿਹੜਾ।
ਜੀ, ਜੇ ਪੰਜ ਸੌ ਕਰੋੜ ਦਾ ਗਵਰਨਮੈਂਟ ਦਾ ਬਜਟ ਹੈ ਨਾ ਜੀ, ਤੇ ਡੇਢ ਸੌ ਕਰੋੜ ਦੀ ਮੈਡੀਸਨ ਤਾਂ ਦੋ ਨੰਬਰ 'ਚ ਵਿਕ ਰਹੀ ਹੈ ਤੁਹਾਡੀ ਓਟ ਸੈਂਟਰਾਂ ਦੀ।
ਤੁਹਾਡਾ ਸਵਾਲ ਹੋ ਗਿਆ ਜੀ ਪੂਰਾ?
ਹਾਂਜੀ।
ਠੀਕ ਹੈ।
ਦੇਖੋ, ਦੋ ਤਰ੍ਹਾਂ ਦੇ ਇਨਪੁਟਸ ਹੈ। ਇੱਕ ਤੁਹਾਡਾ ਇਨਪੁਟ ਹੈ ਜੀ, ਇੱਕ ਮੈਨੂੰ ਮਤਲਬ ਪਟਿਆਲੇ ਤੋਂ ਇੱਕ ਬੰਦਾ ਹੈਗਾ ਜਿਹੜਾ ਮੈਨੂੰ ਲਗਾਤਾਰ ਇਨਪੁਟ ਦਿੰਦਾ ਕਿ ਫਲਾਨੀ ਜਗ੍ਹਾ ਤੇ ਆਪ ਕਰਦਾ ਹੈਗਾ। ਬਰਨਾਲੇ ਤੋਂ ਮੈਨੂੰ ਆਈ ਸੀ ਵੀ ਉਹ ਜਿੱਥੇ ਤੁਹਾਡਾ ਨਸ਼ਾ ਛੁਡਾਊ ਕੇਂਦਰ ਹੈ, ਬਰਨਾਲੇ ਤੋਂ ਆਈ ਸੀ, ਬਠਿੰਡੇ ਤੋਂ ਆਈ ਸੀ। I took action. Now ਦੇਖੋ, ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਤੁਸੀਂ ਪੱਤਰਕਾਰ ਹੋ, you have to give me actionable information. ਜੇ ਆਪਾਂ ਵੇਗ ਗੱਲਾਂ ਕਰੀ ਚੱਲਾਂਗੇ ਨਾ ਜੀ ਵੀ there was security threat ਸੀ ਜੀ, ਕੀ ਸੀ ਉਹ ਨਹੀਂ, ਜਿਹੜਾ ਤੁਸੀਂ ਮੈਨੂੰ you give me one example, ਜਿਹੜਾ ਬੰਦਾ ਜਿਹੜਾ ਜਿਹੜਾ ਨਸ਼ੇ ਦੀਆਂ ਗੋਲੀਆਂ ਸਰਕਾਰੀ ਲੈ ਕੇ ਜਿਹੜਾ ਵੇਚਦਾ ਫੜਿਆ ਗਿਆ ਜੀ, ਉਹਨੂੰ ਮੁੜ ਕੇ ਗੋਲੀ ਫ੍ਰੀ ਨਹੀਂ ਮਿਲੇਗੀ, ਉਹਨੂੰ ਮੁੱਲ ਮਿਲੇਗੀ ਜੀ, ਠੀਕ ਹੈ ਜੀ। ਦੂਜੀ ਗੱਲ ਹੈ ਵੀ ਉਹ ਫਿਰ ਨਸ਼ਾ ਜਿਹੜਾ ਨਸ਼ਾ ਛੁਡਾਊ ਕੇਂਦਰ 'ਚ ਨਹੀਂ ਜਾਏਗਾ, ਉਹ ਜੇਲ੍ਹ 'ਚ ਜਾਏਗਾ। ਤੀਜੀ ਗੱਲ ਹੈ, ਜੇ ਫਿਰ ਨਹੀਂ ਸੁਧਰੇਗਾ ਤਾਂ ਉਹਦੀ ਸਾਰੀ ਸਬਸਿਡੀ ਬੰਦ ਕੀਤੀ ਕਰਤੀ ਜਾਏਗੀ। ਸੋ ਅਸੀਂ ਹੁਣ ਇਹਨੂੰ ਪੂਰਾ ਇੱਕ ਸਿਸਟਮੈਟਿਕਲੀ, ਇੱਕ ਪ੍ਰੋਫੈਸ਼ਨਲ ਅਪਰੋਚ ਦੇ ਨਾਲ ਚੱਲ ਰਹੇ ਹਾਂ। You kindly give me one actionable information. ਅਸੀਂ ਪਹਿਲਾਂ ਹੀ ਸਾਰੇ ਡਿਸਕਸ ਕਰਕੇ ਹਟੇ ਹਾਂ ਜੀ ਵੀ ਜਿਹੜਾ ਕੈਮਿਸਟ ਵੀ ਆ, ਉਹ ਨੌ ਸੌ ਅੱਸੀ ਦਾ ਵੇਚਦੇ ਨਹੀਂ, ਉਹ ਦਸ ਹੋਣਗੇ, ਵੀਹ ਹੋਣਗੇ, ਪੰਜਾਹ ਹੋਣਗੇ, ਅੱਸੀ ਹੋਣਗੇ ਜੀ। ਮਤਲਬ ਉਹਨਾਂ ਤੇ ਐਕਸ਼ਨ ਕਰਨਾ, ਸਾਰਿਆਂ ਨੂੰ ਪਰੇਸ਼ਾਨ ਨਹੀਂ ਕਰਨਾ। ਜਿਹੜੇ ਗੋਲੀਆਂ ਲੈਣ ਵਾਲੇ ਆ, ਬਹੁਤ ਸਾਰੇ ਹੈਗੇ ਆ ਜਿਹੜੇ ਜਿਹੜੇ ਗੋਲੀ ਲੈ ਲੈ ਰਹੇ ਆ, ਲੇਕਿਨ ਆਪਣਾ ਕੰਮ ਕਰਦੇ ਆ, ਆਪਣਾ ਟੱਬਰ ਪਾਲ ਰਹੇ ਆ, ਉਹ that is a success, we consider it a success. ਇੱਕ ਬੰਦਾ ਹੈਗਾ ਜਿਹੜਾ ਗੋਲੀਆਂ ਲੈ ਕੇ ਅੱਗੇ ਗੋਲੀਆਂ ਵੇਚਦਾ, ਉਹ ਲੁੱਟਾਂ ਖੋਹਾਂ ਵੀ ਕਰਦਾ। ਜਿਹਦੇ ਕੋਲੇ ਕੋਈ ਵੀ ਉਹਦਾ ਮਤਲਬ ਕ੍ਰਿਮੀਨਲ ਰਿਕਾਰਡ ਆ ਗਿਆ, ਉਹਨੂੰ ਕੋਈ ਸਭ ਕੋਈ ਗਵਰਨਮੈਂਟ ਦੀ ਕੋਈ ਸੁਵਿਧਾ ਨਹੀਂ ਮਿਲੇਗੀ, ਉਹਨੂੰ ਕੋਈ ਹਮਦਰਦੀ ਨਹੀਂ ਮੈਨੂੰ ਉਹਦੇ ਨਾਲ ਜਿਹੜਾ ਕਰਦਾ, ਠੀਕ ਹੈ। ਬਹੁਤ ਬਹੁਤ।